ਸਤਿਨਾਮ waheguru ਸੱਚੇ ਪਾਤਸ਼ਾਹ। ਜ਼ਿੰਦਗੀ ਦੀ ਫਿਰ ਤੋਂ ਸ਼ੁਰੂਆਤ ਕਰਦੇ ਹਾਂ ਅਤੇ ਵੀਡੀਓ ਆਪਾਂ ਅਪਲੋਡ ਕਰਿਆ ਕਰਾਂਗੇ, ਭਾਵੇਂ ਇੱਕ ਦਿਨ ਛੱਡ ਕੇ ਕਰੀਏ। ਹੌਲੀ ਹੌਲੀ ਕੋਸ਼ਿਸ਼ ਕਰਾਂਗੇ ਪਹਿਲਾਂ ਵਾਲੇ ਰੂਟੀਨ 'ਤੇ ਵਾਪਸ ਆਉਣ ਦੀ। ਇਹਦੇ ਨਾਲ ਥੋੜ੍ਹਾ ਜਿਹਾ ਬੰਦੇ ਦਾ ਮਾਈਂਡ ਚੇਂਜ ਹੋ ਜਾਂਦਾ, ਦਿਲ ਲੱਗ ਜਾਂਦਾ। ਬਾਕੀ ਸਾਰੇ ਅਰਦਾਸ ਕਰਿਓ ਵੀ ਮੇਰੇ ਦਾਦਾ ਜੀ ਜ਼ਰੂਰ ਵਾਪਸ ਆਉਣ ਅਤੇ ਜਲਦੀ ਵਾਪਸ ਆਉਣ। waheguru ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਜਿਹੜਾ ਪਲੰਬਰ ਦਾ ਕੋਰਸ ਆ ਜਾਂ ਵੈਲਡਰ ਦਾ ਕੋਰਸ ਆ, ਸਾਰੇ ਕਰਾਏ ਜਾਂਦੇ ਆ। NCVT ਜਿਹੜਾ ਸਰਟੀਫਿਕੇਟ ਮਿਲ ਜਾਂਦਾ। ਅਤੇ ਬਾਕੀ ਜਿਵੇਂ ਹੁੰਦਾ ਕਈ ਬੱਚੇ ਫੀਸ ਨਹੀਂ ਭਰ ਸਕਦੇ, ਉਹਦੇ ਵਾਸਤੇ ਸਹੂਲਤ ਮਿਲਦੀ ਆ ਉੱਥੇ, ਅਤੇ ਜਿਹੜੀ ਸਰਕਾਰ ਉਹ ਫੀਸ ਭਰਦੀ ਹੈ। ਅਤੇ ਮੇਰੇ ਯਾਰ ਦੋਸਤਾਂ ਨੇ ਪਿੰਡ ਦਿਆਂ ਨੇ ਬਹੁਤ ਵਧੀਆ ਕੰਮ ਕਰਿਆ ਹੈ ਅਤੇ ਉਹਨਾਂ ਨਾਲ ਡਾਕਟਰ ਸਾਹਿਬ ਵੀ ਸੀਗੇ, ਮੈਂ ਫੋਟੋਆਂ ਵੀ ਅਟੈਚ ਕਰੂੰਗਾ, ਤੁਸੀਂ ਵੇਖ ਲਿਓ। ਬਹੁਤ ਵਧੀਆ ਕੰਮ ਕਰਿਆ ਉਹਨਾਂ ਨੇ ਬੂਟਿਆਂ ਦਾ। ਸਤਿਨਾਮ waheguru ਸੱਚੇ ਪਾਤਸ਼ਾਹ, waheguru ਸੱਚੇ ਪਾਤਸ਼ਾਹ, waheguru. ਸਤਿਨਾਮ waheguru ਸੱਚੇ ਪਾਤਸ਼ਾਹ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਬਾਕੀ ਆਪਣੇ ਪਿੰਡ ਦੇ ਮੁੰਡਿਆਂ ਨੇ ਜੀ ਕੱਲ੍ਹ ਬੂਟੇ ਲਾਏ ਆ, ਬਹੁਤ ਵਧੀਆ ਕੰਮ ਕਰਿਆ। ਚਲੋ ਮੇਰੀ ਮਜਬੂਰੀ ਸੀ, ਮੈਂ ਯੋਗਦਾਨ ਨਹੀਂ ਪਾ ਸਕਿਆ, ਅਤੇ ਨਾਲ ਆਪਾਂ ਉਹਨਾਂ ਦੀ ਵੀਡੀਓ ਸ਼ੇਅਰ ਕਰਾਂਗੇ। ਇਹੋ ਜਿਹੇ ਕੰਮ ਸਭ ਨੂੰ ਕਰਨੇ ਚਾਹੀਦੇ ਆ। waheguru ਸੱਚੇ ਪਾਤਸ਼ਾਹ। ਬਾਕੀ ਗਰਮੀ ਬਹੁਤ ਹੋ ਗਈ ਹੈ। ਇੱਕ ਜਾਣਕਾਰੀ ਤੁਹਾਨੂੰ ਹੋਰ ਦੇਣੀ ਆਪਾਂ, ਅਤੇ ਆਪਣੇ ਇੱਥੇ ITI Aulakh Rane ਆ, ਤੁਸੀਂ ਪੜ੍ਹ ਵੀ ਲਿਓ। ਅਤੇ ਜਿੱਥੇ ਮਤਲਬ ਜਿਹੜਾ ਪਲੰਬਰ ਦਾ ਕੋਰਸ ਆ ਜਾਂ ਵੈਲਡਰ ਦਾ ਕੋਰਸ ਆ, ਸਾਰੇ ਕਰਾਏ ਜਾਂਦੇ ਆ। NCVT ਜਿਹੜਾ ਸਰਟੀਫਿਕੇਟ ਮਿਲ ਜਾਂਦਾ ਅਤੇ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ, ਬਹੁਤ ਵਧੀਆ। ਅਤੇ ਬਾਕੀ ਜਿਵੇਂ ਹੁੰਦਾ ਕਈ ਬੱਚੇ ਫੀਸ ਨਹੀਂ ਭਰ ਸਕਦੇ, ਉਹਦੇ ਵਾਸਤੇ ਸਹੂਲਤ ਮਿਲਦੀ ਆ ਉੱਥੇ, ਅਤੇ ਜਿਹੜੀ ਸਰਕਾਰ ਉਹ ਫੀਸ ਭਰਦੀ ਹੈ। ਬਾਕੀ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜੇ ਤੁਸੀਂ ਬਾਹਰਲੇ ਮੁਲਕ ਵੀ ਜਾਣਾ ਤਾਂ ਹਰੇਕ ਬੰਦੇ ਨੂੰ ਕੰਮ ਕਾਰ ਆਉਣਾ ਬਹੁਤ ਜ਼ਰੂਰੀ ਹੈ, ਤਾਂ ਕਰਕੇ ਬਹੁਤ ਵਧੀਆ ਇਹ ਔਲਖ ਰਾਣੇ ਪਿੰਡ ਤੱਪਾ ਰੋਡ 'ਤੇ ITI ਜਿਹੜੀ ਆਹ, ਤੁਸੀਂ ਪੜ੍ਹ ਲਓ ਚੰਗੀ ਤਰ੍ਹਾਂ। ਅੱਛਾ ਜੀ, ਹੁਣ ਆਉਂਦੇ ਆਪਾਂ ਬੂਟਿਆਂ ਵਾਲੀ ਗੱਲ 'ਤੇ। ਹਰ ਇੱਕ ਇਨਸਾਨ ਨੂੰ ਬੂਟੇ ਲਾਉਣੇ ਚਾਹੀਦੇ। ਜਿਵੇਂ ਗਰਮੀ ਵਧੀ ਜਾਂਦੀ ਹੈ ਨਾ, ਆਉਣ ਵਾਲੇ ਸਮੇਂ 'ਚ ਸਾਹ ਲੈਣਾ ਵੀ ਔਖਾ ਹੋ ਜਾਊਗਾ, ਬਹੁਤ ਬੁਰਾ ਹਾਲ ਹੈ। ਹੁਣ ਤਾਂ ਦੁਬਈ ਵਰਗੇ ਮੁਲਕਾਂ ਨੇ ਗਰਮੀ ਕੰਟਰੋਲ ਕਰ ਲਈ, ਤਾਂ ਇੱਕ ਬੂਟੇ ਲਾਉਣ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ। ਲਾਓ, ਉਹਨੂੰ ਵੱਡਾ ਕਰੋ। ਆਹ ਹੁਣ ਤੁਸੀਂ ਵੇਖ ਲਓ, ਮੈਂ ਮਹਿਸੂਸ ਕਰ ਰਿਹਾ ਵੀ ਬਹੁਤ ਜ਼ਿਆਦਾ ਹੁਮਸ ਹੈ।
ਤੇ ਤੁਹਾਨੂੰ ਪਤਾ ਹੀ ਆ ਵੀ ਹੁਣ ਸਾਉਣ ਭਾਦੋਂ 'ਚ ਐਂ ਹੋਊਗਾ। ਤੇ ਹੁਣ ਜੇ ਨਿਗਾਹ ਮਾਰ ਗਿਆ ਪਾਸੇ ਪਾਸੇ, ਜੇ ਇੱਥੇ ਕਿਤੇ ਦਰਖਤ ਰੁਖਤ ਲੱਗੇ ਹੁੰਦੇ ਕਿੱਡਾ ਨਜ਼ਾਰਾ ਹੋਣਾ ਸੀਗਾ, ਸੋਹਣੇ ਵੀ ਲੱਗਦੇ ਆ। ਤੇ ਬਾਕੀ ਗਰਮੀ ਕੰਟਰੋਲ ਕਰਨ ਦਾ ਇੱਕ ਹੀ ਤਰੀਕਾ ਹੈ, ਵੱਧ ਤੋਂ ਵੱਧ ਬੂਟੇ ਲਾਓ ਤੇ ਕੋਸ਼ਿਸ਼ ਕਰੋ ਵੀ ਜਿਹੜੇ ਛਾਂ ਵਾਲੇ ਬੂਟੇ ਲੱਗ ਗਏ ਆਪਾਂ ਹੁਣ, ਜਿਵੇਂ ਨਿੰਮ ਨੁੰਮ ਆ, ਬਹੁਤ ਛੇਤੀ ਹੋ ਜਾਂਦੇ ਆ। ਤੇ ਬਾਕੀ ਜਿਹੜੇ ਬੋਹੜ ਆ ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਕਈ ਸਾਲਾਂ ਜਾ ਕੇ ਹੁੰਦੇ ਆ, ਉਹ ਵੀ ਲਾ ਦਿਓ। ਤੇ ਪਰ ਐਂ ਆ ਵੀ ਜਿਹੜਾ ਵੀ ਬੂਟਾ ਲਾਉਂਗੇ ਉਹਦੀ ਕੇਅਰ ਵੀ ਕਰੋ, ਉਹਨੂੰ ਪਾਣੀ ਜ਼ਰੂਰ ਪਾਓ। ਗਰਮੀ 'ਚ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲ ਹੋ ਜਾਂਦਾ ਬੂਟਿਆਂ ਦਾ। ਤੇ ਚਲੋ ਵੀ ਮੇਰੀ ਮਜਬੂਰੀ ਸੀ, ਸਾਰਿਆਂ ਨੂੰ ਪਤਾ ਹੀ ਹੈ ਮੈਂ ਵਿੱਚ ਯੋਗਦਾਨ ਨਹੀਂ ਪਾ ਸਕਿਆ। ਤੇ ਮੇਰੇ ਯਾਰ ਦੋਸਤਾਂ ਨੇ ਪਿੰਡ ਦਿਆਂ ਨੇ ਬਹੁਤ ਵਧੀਆ ਕੰਮ ਕਰਿਆ ਏ। ਤੇ ਉਹਨਾਂ ਨਾਲ ਡਾਕਟਰ ਸਾਹਿਬ ਵੀ ਸੀਗੇ, ਮੈਂ ਫੋਟੋਆਂ ਵੀ ਅਟੈਚ ਕਰੂੰਗਾ, ਤੁਸੀਂ ਵੇਖ ਲਿਓ। ਬਹੁਤ ਵਧੀਆ ਕੰਮ ਕਰਿਆ ਉਹਨਾਂ ਨੇ ਬੂਟਿਆਂ ਵਾਲਾ। ਤੇ ਬਹੁਤ ਸਮੇਂ ਦੀ ਪਲੈਨਿੰਗ ਬਣਾ ਰਹੇ ਸੀ, ਆਖਰਕਾਰ ਉਹਨਾਂ ਨੇ ਬੂਟੇ ਲਾ ਹੀ ਦਿੱਤੇ। ਤੇ ਇਸ ਤੋਂ ਬਾਅਦ ਮੈਂ ਉਹ ਵੀਡੀਓ ਪਾਊਂਗਾ, ਤੁਸੀਂ ਦੇਖ ਲਿਓ। ਤੇ ਜਿੰਨਾ ਵੀ ਕਹਿ ਦਈਏ ਉਨਾ ਹੀ ਵਧੀਆ ਕੰਮ ਹੈ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਤੁਹਾਡਾ ਵੀ ਹੱਕ ਬਣਦਾ ਆਪਦੇ ਜਨਮ ਦਿਨ 'ਤੇ ਜਾਂ ਵੈਸੇ ਹੀ ਬੂਟੇ ਲਾ ਦਿਓ, ਬੂਟੇ ਲਾਉਣ 'ਤੇ ਕਿੰਨਾ ਕੁ ਟਾਈਮ ਲੱਗਦਾ, ਪਾਣੀ ਪਾਉਣਾ ਪਾਣੀ ਪਾ ਦਿਆ ਕਰੋ, ਐਡੀ ਗੱਲ ਹੈ। ਤੇ ਹੁਣ ਮੈਂ ਇਹ ਤੋਂ ਬਾਅਦ ਵੀਡੀਓ ਪਲੇ ਕਰੂੰਗਾ, ਤੁਸੀਂ ਵੇਖਿਓ ਜ਼ਰੂਰ। ਬਾਕੀ ਐਂ ਆ ਵੀ ਜ਼ਿੰਦਗੀ 'ਚ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ, ਵੀਡੀਓ ਪਾਉਣ ਨਾਲ ਥੋੜ੍ਹਾ ਜਿਹਾ ਮਨ ਬੰਦੇ ਦਾ ਹੋਰ ਪਾਸੇ ਲੱਗ ਜਾਂਦਾ। ਤੇ ਹੁਣ ਤਾਂ ਕਰਕੇ ਆਪਾਂ ਵੀਡੀਓ ਅਪਲੋਡ ਕਰਿਆ ਕਰਾਂਗੇ, ਭਾਵੇਂ ਇੱਕ ਦਿਨ ਛੱਡ ਕੇ ਕਰੀਏ। ਤੇ ਹੌਲੀ ਹੌਲੀ ਫਿਰ ਪਹਿਲਾਂ ਦੇ ਰੂਟੀਨ 'ਤੇ ਵਾਪਸ ਆਵਾਂਗੇ। ਇੱਕ ਦਿਨ YouTube 'ਤੇ ਵੀਡੀਓ ਪਾਇਆ ਕਰਾਂਗੇ, ਇੱਕ ਦਿਨ ਪਾਇਆ ਕਰਾਂਗੇ Facebook 'ਤੇ। ਤੇ ਬਸ ਅੱਜ ਲਈ ਇੰਨਾ ਹੀ ਸੀਗਾ। ਤੇ ਬਾਕੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਪਿੰਡ ਵਾਲੇ ਨੌਜਵਾਨਾਂ ਦਾ ਜਿਹੜਾ ਹੌਸਲਾ ਵਧੇ, ਸਾਰੇ ਨੌਜਵਾਨ ਆਪਣੇ। ਤੇ ਤੁਸੀਂ ਵਿੱਚ ਵੇਖ ਲਿਓ, ਕਈ ਵਾਰੀ ਨਾਂ ਇੱਕ ਅੱਧੇ ਦਾ ਰਹਿ ਜਾਂਦਾ ਤਾਂ ਫਿਰ ਚੰਗਾ ਨਹੀਂ ਲੱਗਦਾ, ਤਾਂ ਕਰਕੇ ਤੁਹਾਨੂੰ ਵੀਡੀਓ 'ਚ ਪਤਾ ਲੱਗ ਹੀ ਜਾਊਗਾ ਕੌਣ ਕੌਣ ਸੀਗਾ। ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਤੋਂ ਇੱਕ ਵਾਰੀ ਫਿਰ ਜ਼ਿੰਦਗੀ ਦੀ। ਪਰਮਾਤਮਾ ਮਿਹਰ ਕਰੇ ਤੇ ਇਸ ਆਸ ਦੇ ਵਿੱਚ ਜਿਹੜੀ ਰੋਜ਼ ਨਵੀਂ ਸਵੇਰ ਆਉਂਦੀ ਹੈ ਵੀ ਕਦੇ ਨਾ ਕਦੇ ਮੇਰੇ ਬਾਪੂ ਜੀ ਵਾਪਸ ਜ਼ਰੂਰ ਆਉਣਗੇ। ਤੇ ਬਾਕੀ ਤੁਸੀਂ ਉਸ ਗੱਲ ਦਾ ਵੀ ਧਿਆਨ ਦੇਣਾ, ਜੇ ਕਿਸੇ ਨੇ ਕਿਤੇ ਵੇਖਿਆ ਹੋਵੇ ਉਹਨਾਂ ਨੂੰ ਤਾਂ ਮੇਰੇ ਨੰਬਰ 'ਤੇ ਫੋਨ ਜ਼ਰੂਰ ਕਰਿਓ, ਮੈਸੇਜ ਜ਼ਰੂਰ ਕਰਿਓ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਵਾਹਿਗੁਰੂ ਅੱਗੇ ਅਰਦਾਸ ਵੀ ਕਰਿਓ ਵੀ ਮੇਰੇ ਦਾਦਾ ਜੀ ਜਲਦੀ ਵਾਪਸ ਆਉਣ। ਚਲੋ ਹੁਣ ਵੱਧਦੇ ਹਾਂ ਅਗਲੀ ਵੀਡੀਓ ਵੱਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਡੂੰਘਾ ਲਾ ਬਾਈ ਭਰਾਵਾ ਸਾਰਾ। ਉਹਦੇ ਕਰ ਚੱਕ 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 ਤੇ ਡੈਡੀ ਕਿੰਨੀ।
ਚੱਲੂਗੀ ਵਧੀਆ ਨਾ, ਹਵਾ ਹੀ ਰਹਿੰਦੀ ਇੱਥੇ।